ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ ਵੀਹਵਾਂ ਲੈ ਕੇ। ਉਮੀਦ ਹੈ ਤੁਹਾਨੂੰ ਅੱਜ ਦਾ ਹੀ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਗੁਰੀ, ਸੱਚੀ ਇੰਨਾ ਕੁਝ ਹੋਵੇਗਾ? ਮਾਂ ਬਣਨਾ ਕਿਹੜਾ ਸੌਖਾ ਕੰਮ ਆ? ਪਤਾ ਨਹੀਂ ਲੋਕੀ ਕਿੱਦਾਂ ਆਪਣੀ ਜੰਮਣ ਵਾਲੀ ਨੂੰ ਭੁੱਲ ਘਰੋਂ ਬਾਹਰ ਕੱਢ ਕੇ ਦਰ-ਦਰ ਦੀਆਂ ਠੋਕਰਾਂ ਖਾਣ ਲਈ ਛੱਡ ਦਿੰਦੇ ਆ। ਨਿਤਿਕਾ, ਹਾਂਜੀ ਸਹੀ ਕਿਹਾ, ਇਹ ਤਾਂ ਉਹ ਨਿਆਮਤਾਂ ਨੇ ਜੋ ਰੱਬ ਸਿਰਫ ਕਿਸਮਤ ਵਾਲਿਆਂ ਨੂੰ ਦਿੰਦਾ ਏ, ਪਰ ਕੁਝ ਬੇਕਦਰੇ ਲੋਕ ਇਸ ਦੀ ਕਦਰ ਹੀ ਨਹੀਂ ਪਾਉਂਦੇ। ਹੁਣ ਤੁਸੀਂ ਇੱਕ ਕੰਮ ਕਰੋ, ਤੁਹਾਡੇ ਹੋਣ ਵਾਲੇ ਬੱਚੇ ਦੀ ਮਾਂ ਨੂੰ ਭੁੱਖ ਲੱਗੀ ਏ, ਕੁਝ ਉਸ ਦੇ ਲਈ ਬਣਾ ਕੇ ਲੈ ਕੇ ਆਉਂਗੇ? ਗੁਰੀ, ਮੈਂ ਹੁਣੇ ਜਾਣਾ ਆ ਤੇ ਲੈ ਕੇ ਆਉਣਾ ਆ, ਕਹਿ ਕੇ ਉਹ ਉੱਠ ਕੇ ਰਸੋਈ 'ਚ ਆ ਗਿਆ। ਗੁਰੀ ਰਸੋਈ 'ਚ ਆਇਆ, ਪਰ ਉਸ ਨੂੰ ਕੁਝ ਬਣਾਉਣਾ ਆਉਂਦਾ ਹੋਵੇ ਤਾਂ ਹੀ ਉਹ ਬਣਾਏ। ਉਸ ਨੂੰ ਭਾਂਡੇ ਖੜਕਾਉਂਦੇ ਨੂੰ ਦੇਖ ਕੇ ਦਿਆਲੋ ਬਾਹਰੋਂ ਰਸੋਈ 'ਚ ਆ ਕੇ ਕਹਿਣ ਲੱਗੀ, ਕੀ ਹੋਇਆ ਪੁੱਤ, ਕੁਝ ਚਾਹੀਦਾ ਆ? ਗੁਰੀ, ਬੇਬੇ ਨਿਤਿਕਾ ਨੂੰ ਭੁੱਖ ਲੱਗੀ ਆ, ਮੈਂ ਉਸਦੇ ਖਾਣ ਲਈ ਕੁਝ ਬਣਾਉਣ ਆਇਆ ਸੀ। ਬੇਬੇ, ਫਿਰ ਪੁੱਤ ਬਣਾਇਆ ਕੁਝ? ਬਾਕੀ ਜਿੱਥੇ ਤੱਕ ਮੈਨੂੰ ਪਤਾ ਈ, ਤੈਨੂੰ ਤਾਂ ਚਾਹ ਤੱਕ ਵੀ ਨਹੀਂ ਬਣਾਉਣੀ ਆਉਂਦੀ। ਤੂੰ ਜਾ ਕੇ ਨਿਤਿਕਾ ਕੋਲ ਬੈਠ, ਮੈਂ ਹੁਣੇ ਤੁਹਾਡੇ ਲਈ ਗਰਮਾ ਗਰਮ ਰੋਟੀ ਬਣਾ ਕੇ ਲੈ ਕੇ ਆਉਣੀ ਆ। ਗੁਰੀ ਫਿਰ ਖਾਲੀ ਹੱਥ ਨਿਤਿਕਾ ਕੋਲ ਆ ਕੇ ਕਹਿਣ ਲੱਗਾ, ਬੇਬੇ ਕਹਿੰਦੀ ਆ ਉਸ ਨੂੰ ਜਾ ਕੇ ਕਹਿ ਕਿਤੇ ਨਹੀਂ ਉਹ ਬਹੁਤ ਕਮਾਈ ਕਰਕੇ ਆਈ, ਉਸ ਨੂੰ ਕਹੀਂ ਆਰਾਮ ਨਾਲ ਬੈਠੀ ਰਹੇ, ਜਦ ਮੇਰੇ ਕੋਲ ਟਾਈਮ ਹੋਇਆ ਤਾਂ ਰੋਟੀ ਮਿਲ ਜਾਏਗੀ। ਨਿਤਿਕਾ, ਹਾਂ ਬੇਬੇ ਇਦਾਂ ਕਹਿ ਰਹੀ ਆ? ਗੁਰੀ, ਤੇ ਹੋਰ ਕੀ, ਮੈਨੂੰ ਵੀ ਬਹੁਤ ਬੋਲਿਆ। ਨਿਤਿਕਾ, ਝੂਠ, ਮੇਰੀ ਬੇਬੇ ਤੁਹਾਨੂੰ ਜ਼ਰੂਰ ਕਹਿ ਸਕਦੀ ਆ, ਪਰ ਮੈਨੂੰ ਇਦਾਂ ਕਦੇ ਨਹੀਂ ਕਹਿ ਸਕਦੀ। ਮੈਂ ਹੁਣੇ ਜਾ ਕੇ ਉਹਨਾਂ ਨੂੰ ਪੁੱਛਦੀ ਆ। ਇੰਨੇ ਨੂੰ ਦਿਆਲੋ ਦਰਵਾਜ਼ੇ 'ਚੋਂ ਅੰਦਰ ਆਉਂਦੇ ਹੋਇਆ ਕਹਿਣ ਲੱਗੀ, ਚਲੋ ਆਜੋ ਬੈਠੋ ਹੁਣ ਦੋਵੇਂ, ਰੋਟੀ ਖਾ ਲਓ। ਗੁਰੀ, ਬੇਬੇ ਕੀ ਬਣਾਇਆ ਆ? ਬੇਬੇ, ਕਾਲੇ ਛੋਲੇ। ਗੁਰੀ, ਮੈਂ ਪਨੀਰ ਲੈ ਕੇ ਆਇਆ ਸੀ, ਉਹ ਕਿਉਂ ਨਹੀਂ ਬਣਾਇਆ? ਬੇਬੇ, ਉਹ ਪੁੱਤ ਰਾਤ ਨੂੰ ਬਣਾਓ, ਨਾਲੇ ਅੱਜ ਤਾਂ ਮੁਰਗਾ ਵੀ ਧਰਨਾ ਏ, ਮੈਂ ਤਾਂ ਆਪਣੀ ਧੀ ਤੇ ਉਸਦੇ ਬੱਚੇ ਦੀ ਪੂਰੀ ਦੇਖਭਾਲ ਕਰਨੀ ਆ, ਨਾਲੇ ਕਿਸੇ ਨੇ ਕਿਸ ਨੂੰ ਕੀ ਪੁੱਛਣਾ ਸੀ ਪੁੱਤ? ਗੁਰੀ, ਨਹੀਂ ਨਹੀਂ ਬੇਬੇ ਕੁਝ ਨਹੀਂ, ਇਹ ਤਾਂ ਐਵੇਂ ਹੀ ਬੋਲੀ ਜਾ ਰਹੀ ਆ। ਬੇਬੇ, ਮੈਨੂੰ ਮੇਰੀ ਧੀ ਨਾਲ ਗੱਲ ਕਰਨ ਦੇ, ਤੂੰ ਚੁੱਪ ਕਰ ਜਾ। ਗੁਰਜੀਤ, ਹਾਂ ਧੀਏ, ਤੂੰ ਬੋਲ ਕੀ ਗੱਲ ਹੈ? ਫਿਰ ਨਿਤਿਕਾ ਨੇ ਸਾਰੀ ਗੱਲ ਬੇਬੇ ਨੂੰ ਦੱਸੀ ਤਾਂ ਗੁਰੀ ਹੱਸਦਾ ਹੋਇਆ ਕਹਿਣ ਲੱਗਾ, ਬੇਬੇ ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੁਸੀਂ ਭਲਾ ਐਵੇਂ ਕਹਿ ਸਕਦੇ ਹੋ? ਬੇਬੇ, ਇੱਧਰ ਆ ਦੁਬਾਰਾ, ਜੇ ਮੇਰੀ ਧੀ ਨੂੰ ਦੁਬਾਰਾ ਮਜ਼ਾਕ 'ਚ ਵੀ ਇਦਾਂ ਕਿਹਾ ਨਾ, ਮੇਰਾ ਹਿਸਾਬ ਲਗਾ ਲਾ ਫਿਰ ਆਪਣਾ। ਉਸ ਦਾ ਕੰਨ ਪੱਟਦੇ ਹੋਏ ਕਹਿਣ ਲੱਗੀ, ਮੇਰੀ ਧੀ ਮੈਨੂੰ ਜਾਨ ਨਾਲੋਂ ਵੀ ਜ਼ਿਆਦਾ ਪਿਆਰੀ ਆ, ਜੇ ਕੋਈ ਉਸ ਦੇ ਬਾਰੇ ਕੁਝ ਵੀ ਬੋਲੇ ਤਾਂ ਮੈਨੂੰ ਉਹ ਜਰਾ ਵੀ ਬਰਦਾਸ਼ਤ ਨਹੀਂ। ਹੁਣ ਬੈਠ ਕੇ ਖਾ ਲਾ ਰੋਟੀ ਆਰਾਮ ਨਾਲ, ਨਹੀਂ ਫਿਰ ਰਾਤ ਨੂੰ ਮਿਲਣੀ ਆ। ਬੇਬੇ ਨੇ ਦੋਨਾਂ ਨੂੰ ਕੋਲ ਬਿਠਾ ਕੇ ਰੋਟੀ ਖਵਾਈ।
ਰੋਟੀ ਖਾਣ ਤੋਂ ਬਾਅਦ ਦਿਆਲੋ ਲੱਸੀ ਵਾਲਾ ਜੱਗ ਚੁੱਕ ਕੇ ਕਹਿਣ ਲੱਗੀ, ਲੈ ਫੜ ਪੁੱਤ, ਪੀ, ਤਕੜੀ ਹੋ। ਗੁਰੀ, ਬੇਬੇ ਮੈਂ ਪੀਵਾਂਗਾ। ਬੇਬੇ, ਹਾਂ ਕਿਉਂ ਨਹੀਂ, ਤੈਨੂੰ ਤਾਂ ਹਰ ਚੀਜ਼ ਪਹਿਲਾਂ ਚਾਹੀਦੀ ਏ। ਅੱਜ ਤੋਂ ਤੇਰਾ ਹਿੱਸਾ ਘੱਟ ਤੇ ਮੇਰੀ ਧੀ ਦਾ ਹਿੱਸਾ ਜ਼ਿਆਦਾ। ਆ ਲੈ ਫੜ ਪੁੱਤ ਪੀ, ਨਾਲੇ ਆਹ ਡਾਈਟਿੰਗ ਕਰਨੀ ਹੁਣ ਛੱਡ ਦੇ, ਭੁੱਖੇ ਨਾ ਰਿਹਾ ਕਰ, ਹੋਣ ਵਾਲੇ ਬੱਚੇ ਤੇ ਮਾੜਾ ਅਸਰ ਪੈਂਦਾ ਏ। ਮੈਨੂੰ ਤਾਂ ਜਮਾਂ ਹੀ ਤੇਰੇ ਵਰਗਾ ਪੋਤਾ ਚਾਹੀਦਾ ਆ। ਨਿਤਿਕਾ, ਬੇਬੇ ਜੇ ਧੀ ਹੋ ਗਈ ਫੇਰ? ਬੇਬੇ, ਫਿਰ ਤਾਂ ਸੋਨੇ ਤੇ ਸੁਹਾਗਾ ਹੋਊ ਪੁੱਤ, ਘਰ ਵਿੱਚ ਮੇਰਾ ਕੰਮ 'ਚ ਹੱਥ ਵਟਾਉਣ ਲਈ ਮੈਨੂੰ ਰੱਬ ਇੱਕ ਹੋਰ ਧੀ ਦੇ ਦੇਵੇਗਾ। ਭਲਾ ਇਸ ਤੋਂ ਚੰਗੀ ਹੋਰ ਕਿਹੜੀ ਗੱਲ ਹੋਵੇਗੀ? ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ, ਉਹ ਗੁਰੂ ਮਹਾਰਾਜ ਸਾਨੂੰ ਜੋ ਵੀ ਜੀ ਬਖਸ਼ਣਗੇ ਸਾਨੂੰ ਤਾਂ ਖਿੜੇ ਮੱਥੇ ਕਬੂਲ ਆ। ਹੁਣ ਪੁੱਤ ਤੂੰ ਜ਼ਿਆਦਾ ਤੋਂ ਜ਼ਿਆਦਾ ਆਪਣਾ ਖਿਆਲ ਰੱਖਿਆ ਕਰ। ਚੰਗਾ ਹੁਣ ਤੁਸੀਂ ਬੈਠ ਕੇ ਕਰੋ ਗੱਲਾਂ ਬਾਤਾਂ, ਮੈਂ ਚੱਲਦੀ ਹਾਂ। ਦਿਆਲੋ ਭਾਂਡੇ ਇਕੱਠੇ ਕਰਦੀ ਹੋਈ ਕਹਿਣ ਲੱਗੀ। ਆਪਣੀ ਬੇਬੇ ਦੇ ਜਾਣ ਤੋਂ ਬਾਅਦ ਨਿਤਿਕਾ ਕਹਿਣ ਲੱਗੀ। ਨਿਤਿਕਾ, ਹਾਂਜੀ ਗੁਰਜੀਤ ਜੀ, ਹੁਣ ਤੁਸੀਂ ਕੀ ਸੋਚ ਰਹੇ ਹੋ? ਗੁਰੀ, ਬੇਬੇ ਅੱਜ ਕੀ ਜਿੰਨੀ ਖੁਸ਼ ਮੈਂ ਜ਼ਿੰਦਗੀ 'ਚ ਪਹਿਲਾਂ ਕਦੇ ਵੀ ਨਹੀਂ ਦੇਖੀ। ਨਿਤਿਕਾ, ਗੁਰਜੀਤ ਜੀ, ਬੱਚਿਆਂ ਦਾ ਚਾਅ ਕਿਸ ਨੂੰ ਨਹੀਂ ਹੁੰਦਾ? ਵੱਡਿਆਂ ਬਜ਼ੁਰਗਾਂ ਲਈ ਤਾਂ ਇਹ ਐਵੇਂ ਹੁੰਦਾ ਜਿਵੇਂ ਉਹਨਾਂ ਨੂੰ ਖੇਡਣ ਲਈ ਕੋਈ ਛੋਟਾ ਜਿਹਾ ਜਿਉਂਦਾ ਜਾਗਦਾ ਖਿਡੌਣਾ ਮਿਲ ਗਿਆ ਹੋਵੇ। ਸਿਆਣੇ ਐਵੇਂ ਥੋੜਾ ਕਹਿ ਗਏ ਆ, ਮੂਲ ਨਾਲੋਂ ਵਿਆਜ ਪਿਆਰਾ। ਆਪਣਾ ਬੱਚੇ ਦੇ ਇਸ ਦੁਨੀਆ 'ਚ ਆਉਣ ਦੀ ਦੇਰ ਆ, ਫਿਰ ਤੁਸੀਂ ਦੇਖਣਾ ਇਹ ਸਾਰਾ ਘਰ ਖੁਸ਼ੀਆਂ ਨਾਲ ਭਰ ਜਾਏਗਾ। ਗੁਰੀ, ਹਾਂਜੀ ਉਹ ਤਾਂ ਹੈ, ਹੁਣ ਤੁਸੀਂ ਆਰਾਮ ਕਰ ਲਓ, ਠੀਕ ਹੋ ਕੇ ਪੈ ਜਾਓ। ਨਿਤਿਕਾ, ਗੁਰਜੀਤ ਜੀ ਅੱਜ ਮੇਰਾ ਤੁਹਾਡੀ ਗੋਦ 'ਚ ਸਿਰ ਰੱਖ ਕੇ ਸੌਣ ਨੂੰ ਜੀ ਕਰਦਾ ਆ। ਗੁਰੀ, ਲੈ ਵੀ ਕੀ ਪੁੱਛਣ ਵਾਲੀ ਗੱਲ ਆ, ਆ ਜਾਓ। ਉਸ ਦਾ ਸਿਰ ਫੜ ਕੇ ਆਪਣੀ ਗੋਦ 'ਚ ਰੱਖਦਿਆਂ ਕਹਿਣ ਲੱਗਾ। ਫਿਰ ਨਿਤਿਕਾ ਉਸ ਦੀ ਗੋਦੀ 'ਚ ਹੀ ਸਿਰ ਰੱਖ ਕੇ ਲੇਟ ਗਈ। ਨਿਤਿਕਾ, ਗੁਰਜੀਤ ਜੀ ਮੈਂ ਗੱਲ ਪੁੱਛਣੀ ਸੀ। ਗੁਰੀ, ਹਾਂਜੀ ਪੁੱਛੋ। ਨਿਤਿਕਾ, ਆਪਣੇ ਬੱਚੇ ਆਪਾਂ ਕਿਹੜੇ ਸਕੂਲ ਪੜ੍ਹਨ ਲਾਵਾਂਗੇ? ਗੁਰੀ, ਮੈਡਮ ਜੀ ਸਾਡੇ ਬੱਚੇ ਨੂੰ ਦੁਨੀਆ ਤੇ ਆ ਤਾਂ ਲੈਣ ਦਿਓ, ਇਹ ਸਭ ਕੁਝ ਬਾਅਦ ਦੀਆਂ ਗੱਲਾਂ ਨੇ। ਨਿਤਿਕਾ, ਗੁਰਜੀਤ ਜੀ ਇੱਕ ਚੰਗੀ ਮਾਂ ਹੋਣ ਦੀਆਂ ਮੈਂ ਜ਼ਿੰਮੇਵਾਰੀਆਂ ਨਿਭਾਉਣੀਆਂ ਕਿੰਨੀਆਂ ਔਖੀਆਂ ਹੁੰਦੀਆਂ ਨੇ, ਮੈਂ ਇਹ ਗੱਲ ਤੁਹਾਨੂੰ ਕਿਵੇਂ ਸਮਝਾਵਾਂ? ਗੁਰੀ, ਹਾਂਜੀ ਮੈਂ ਸਭ ਜਾਣਦਾ ਹਾਂ, ਨਾਲੇ ਬੱਚੇ ਦੇ ਆਉਣ ਸਾਡੀ ਲਾਈਫ 'ਚ ਬਹੁਤ ਕੁਝ ਬਦਲ ਜਾਏਗਾ, ਪਰ ਆਪਾਂ ਉਹੀ ਕਰਾਂਗੇ ਜੋ ਸਾਡੇ ਬੱਚੇ ਦੇ ਲਈ ਬੈਸਟ ਹੋਵੇਗਾ। ਨਿਤਿਕਾ, ਤੁਹਾਨੂੰ ਪਤਾ ਆ ਖੁਸ਼ਦੀਪ ਦੀਦੀ ਡਾਕਟਰ ਬਣ ਗਈ ਏ। ਗੁਰੀ, ਹਾਂਜੀ, ਪਰ ਤੁਹਾਨੂੰ ਕਿਵੇਂ ਪਤਾ ਉਹਨਾਂ ਬਾਰੇ? ਨਿਤਿਕਾ, ਅੱਜ ਮੰਮੀ ਜੀ ਸ਼ਹਿਰ ਮੈਨੂੰ ਉਹਨਾਂ ਕੋਲ ਹੀ ਚੈੱਕਅਪ ਲਈ ਲੈ ਕੇ ਗਏ ਸਨ। ਉਹ ਤਾਂ ਬਹੁਤ ਹੀ ਵਧੀਆ ਇਨਸਾਨ ਆ, ਮੈਨੂੰ ਉਹਨਾਂ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ। ਕਦੇ-ਕਦੇ ਤਾਂ ਮੈਨੂੰ ਰੱਬ ਤੇ ਬਹੁਤ ਗੁੱਸਾ ਆਉਂਦਾ ਆ, ਉਹ ਆਪਣੇ ਚਾਹਣ ਵਾਲਿਆਂ ਨਾਲ ਇੰਨਾ ਮਾੜਾ ਕਿਉਂ ਕਰਦਾ ਆ? ਮੈਂ ਅੱਜ ਉਹਨਾਂ ਦੀਆਂ ਅੱਖਾਂ 'ਚ ਜ਼ਿੰਦਗੀ ਦੇ ਟੁੱਟੇ ਹੋਏ ਖਾਬਾਂ ਦੀ ਪੀੜ ਦੇਖੀ, ਕਿੱਦਾਂ ਸਿਹਾ ਹੋਵੇਗਾ ਉਹਨਾਂ ਨੇ ਇਹ ਸਭ, ਕੱਲਿਆਂ ਹੀ ਸੋਚ ਕੇ ਹੀ ਰੋਣਾ ਆ ਜਾਂਦਾ ਹੈ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਕਦੇ-ਕਦੇ ਉਹਨਾਂ ਨੂੰ ਮਿਲਣ ਚਲੇ ਜਾਇਆ ਕਰਾਂ।
ਗੁਰੀ, ਲੈ ਮੈਨੂੰ ਕੀ ਇਤਰਾਜ਼ ਹੋਊ, ਜੋ ਤੁਹਾਡਾ ਦਿਲ ਕਰਦਾ ਏ ਤੁਸੀਂ ਕਰੋ, ਹੁਣ ਤੁਸੀਂ ਸੋ ਜਾਓ। ਉਸ ਦਾ ਸਿਰ ਪਲੂਸਦਿਆਂ ਕਹਿਣ ਲੱਗਾ। ਨਿਤਿਕਾ ਉਸਦੀ ਗੋਦ 'ਚ ਸਿਰ ਰੱਖ ਕੇ ਬੱਚਿਆਂ ਵਾਂਗ ਸੁੱਤੀ ਪਈ ਸੀ। ਗੁਰੀ ਬੈਠਾ ਉਸਦੇ ਮਾਸੂਮ ਜਿਹੇ ਚਿਹਰੇ ਨੂੰ ਨਿਹਾਰ ਰਿਹਾ ਸੀ। ਅਗਲੇ ਦਿਨ ਸਵੇਰੇ ਗੱਜਣ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਕੇਹਰ ਸਿੰਘ ਨੂੰ ਵਧਾਈਆਂ ਦੇਣ ਆਇਆ। ਸਾਰੇ ਬਾਹਰ ਹਾਲ 'ਚ ਬੈਠੇ ਨਾਲੇ ਚਾਹ ਪੀ ਰਹੇ ਸਨ, ਨਾਲੇ ਗੱਲਾਂ ਬਾਤਾਂ ਕਰ ਰਹੇ ਸਨ। ਚਾਹ ਪਾਣੀ ਪੀਣ ਤੋਂ ਬਾਅਦ ਗੱਜਣ ਕਹਿਣ ਲੱਗਾ, ਉਹ ਬਾਈ, ਸਾਡੀ ਨੂੰਹ ਰਾਣੀ ਨੂੰ ਸਾਨੂੰ ਤਾਂ ਮਿਲਾ ਦਿਓ, ਉਸ ਨੂੰ ਸ਼ਗਨ ਵਗੈਰਾ ਹੀ ਦੇ ਦਈਏ। ਫਿਰ ਦਿਆਲੋ ਅੰਦਰੋਂ ਜਾ ਕੇ ਨੀਤਿਕਾ ਨੂੰ ਬੁਲਾ ਕੇ ਲਿਆਈ। ਉਸਨੇ ਆ ਕੇ ਦੋਨਾਂ ਦੇ ਪੈਰੀਂ ਹੱਥ ਲਗਾਇਆ ਤੇ ਗੱਜਣ ਤੇ ਉਸਦੇ ਘਰਵਾਲੀ ਨੇ ਉਸਨੂੰ ਸ਼ਗਨ ਦੇ ਕੇ ਪਿਆਰ ਦਿੱਤਾ। ਫਿਰ ਉਹ ਉੱਠ ਕੇ ਆਪਣੇ ਘਰ ਨੂੰ ਚੱਲ ਪਏ। ਆਪਣੇ ਘਰ ਆ ਕੇ ਨਿਹਾਲ ਕੌਰ ਕੁਰਸੀ ਤੇ ਬੈਠਦੇ ਹੋਏ ਕਹਿਣ ਲੱਗੀ, ਨਾ ਸ਼ਰੀਕਾਂ ਦੇ ਘਰ ਜਾ ਕੇ ਚਾਹਾਂ ਪੀਂਦਿਆਂ ਨੂੰ ਸ਼ਰਮ ਤਾਂ ਨਹੀਂ ਆਉਂਦੀ ਉਹਨਾਂ ਭੋਰਾ? ਤਾਰੀ ਦੇ ਬਾਪੂ, ਤੂੰ ਇਹ ਕਿਵੇਂ ਭੁੱਲ ਗਿਆ ਇਹਨਾਂ ਨੇ ਸਾਡੇ ਪੁੱਤ ਨੂੰ ਸ਼ਰੇਆਮ ਸੱਥ 'ਚ ਕਿਵੇਂ ਮਾਰਿਆ ਸੀ? ਮੈਨੂੰ ਤਾਂ ਲੱਗਦਾ ਤੇਰਾ ਖੂਨ ਹੀ ਪਾਣੀ ਹੋ ਗਿਆ ਆ। ਇਹ ਉਹ ਗੱਜਣ ਤਾਂ ਨਹੀਂ ਆ ਜਿਸ ਤੋਂ ਸਾਰਾ ਇਲਾਕਾ ਕਦੇ ਡਰਦਾ ਹੁੰਦਾ ਸੀ। ਮੈਂ ਸ਼ਾਇਦ ਕਿਸੇ ਹੋਰ ਨਾਲ ਹੀ ਵਿਆਹ ਕਰਵਾ ਕੇ ਇਸ ਘਰ 'ਚ ਆਈ ਸੀ। ਕੋਈ ਅਗਲਿਆਂ ਦੇ ਘਰ ਜੀ ਵੀ ਆਉਣ ਵਾਲਾ ਈ, ਸਾਡੇ ਘਰ ਅੱਜ ਤੱਕ ਵਹਿਣ ਪੈ ਰਹੇ ਨੇ। ਤੇਰੇ ਦਿਮਾਗ 'ਚ ਕੀ ਚੱਲ ਰਿਹਾ ਏ ਜੋ ਨਿੱਤ ਮੈਨੂੰ ਲਿਜਾ ਕੇ ਮੇਰੇ ਸ਼ਰੀਕਾਂ ਸਾਹਮਣੇ ਬਿਠਾ ਦੇਣਾ ਏ? ਮੈਨੂੰ ਤਾਂ ਲੱਗਦਾ ਆ ਤੇਰੀ ਗੈਰਤ ਹੀ ਮਰ ਗਈ ਆ। ਜੇ ਤੇਰੇ ਤੋਂ ਕੁਝ ਨਹੀਂ ਹੁੰਦਾ ਨਾ, ਆ ਲੈ ਫੜ ਮੇਰੀਆਂ ਚੂੜੀਆਂ ਪਾ ਲਾ ਤੇ ਘਰ ਬਹਿ ਜਾ। ਇੰਨੀ ਗੱਲ ਸੁਣ ਕੇ ਗੱਜਣ ਜੋ ਹੁਣ ਤੱਕ ਗੁੱਸੇ ਨਾਲ ਭਰਿਆ ਬੈਠਾ ਸੀ, ਉਸਦੇ ਗੁੱਸੇ ਦਾ ਗੁਬਾਰਾ ਫਟ ਗਿਆ। ਉਹ ਨਿਹਾਲ ਕੌਰ ਨੂੰ ਗਲੇ ਤੋਂ ਫੜਦਿਆਂ ਹੋਇਆਂ ਕਹਿਣ ਲੱਗਾ, ਤੈਨੂੰ ਕੀ ਲੱਗਦਾ ਆ ਮੈਨੂੰ ਮੇਰੇ ਪੁੱਤ ਦੀ ਮੌਤ ਦਾ ਦੁੱਖ ਨਹੀਂ? ਇੱਕ ਇੱਕ ਕਰਕੇ ਮੇਰੇ ਇਸ ਦਿਲ 'ਚ ਉਸ ਪਰਿਵਾਰ ਨੇ ਦੁੱਖਾਂ ਦੇ ਇੰਨੇ ਤੀਰ ਮਾਰੇ ਨੇ। ਉਹ ਕਦੇ ਮੇਰੇ ਤਿੰਨ ਤਿੰਨ ਪੁੱਤ ਹੋਇਆ ਕਰਦੇ ਸਨ, ਸ਼ੇਰਾਂ ਵਰਗੇ, ਜਿਨ੍ਹਾਂ ਤੇ ਮੈਨੂੰ ਮਾਣ ਸੀ। ਅੱਜ ਮੇਰੇ ਕੋਲ ਇੱਕ ਵੀ ਨਹੀਂ ਰਿਹਾ ਜਿਸ ਤੇ ਮੈਂ ਮਾਣ ਕਰ ਸਕਾਂ। ਤੈਨੂੰ ਕੀ ਲੱਗਦਾ ਆ ਜੇ ਸ਼ੇਰ ਚੁੱਪ ਕਰਕੇ ਬੈਠਾ ਆ ਤਾਂ ਉਹ ਸ਼ਿਕਾਰ ਕਰਨਾ ਭੁੱਲ ਗਿਆ? ਮੈਂ ਤਾਂ ਬਸ ਸਹੀ ਮੌਕੇ ਦੀ ਭਾਲ 'ਚ ਸੀ, ਜੋ ਹੁਣ ਸ਼ਾਇਦ ਜਲਦੀ ਹੀ ਆਉਣ ਵਾਲਾ ਏ। ਓਏ ਮੇਰੇ ਹੁੰਦਿਆਂ ਹੋਇਆਂ ਸ਼ਰੀਕਾਂ 'ਚ ਉਹਨਾਂ ਦੀ ਜਾਇਦਾਦ ਦਾ ਕੋਈ ਵਾਰਿਸ ਆ ਜਾਏ ਤੇ ਮੈਂ ਬੈਠ ਕੇ ਇਹ ਸਭ ਦੇਖਦਾ ਰਹਾਂਗਾ? ਨਹੀਂ, ਮੈਂ ਇਸ ਪਰਿਵਾਰ ਦੀ ਜਲਦ ਹੀ ਪੂਰੀ ਨਸਲ ਹੀ ਖਤਮ ਕਰ ਦੇਣੀ ਆ। ਉਸ ਗੁਰੀ ਤੇ ਨਿਤਿਕਾ ਨੂੰ ਅਜਿਹੀ ਮੌਤ ਦੇਵਾਂਗਾ ਕਿ ਦੇਖਣ ਵਾਲੇ ਦੀ ਰੂਹ ਕੰਬ ਜਾਏਗੀ। ਤੂੰ ਦਿਲ ਹੌਲਾ ਨਾ ਕਰ ਨਿਹਾਲ ਕੁਰੇ, ਤੇਰੇ ਪੁੱਤਾਂ ਦੀ ਮੌਤ ਅਜਾਈ ਨਹੀਂ ਜਾਏਗੀ। ਕੁਝ ਦਿਨਾਂ ਬਾਅਦ ਨਿਤਿਕਾ ਦੇ ਨਾਨਾ ਜੀ ਨੇ ਢੇਰ ਸਾਰੇ ਖਿਡੌਣੇ ਨਿਤਿਕਾ ਦੇ ਬੱਚੇ ਲਈ ਭੇਜ ਦਿੱਤੇ। ਸਾਰਾ ਕਮਰਾ ਖਿਡੌਣਿਆਂ ਨਾਲ ਭਰਿਆ ਪਿਆ ਸੀ। ਨਿਤਿਕਾ ਦਾ ਕੋਈ ਵੀ ਕੰਮ ਕਰਨਾ ਬੰਦ ਕਰ ਦਿੱਤਾ। ਹੁਣ ਉਸ ਦੀ ਬੇਬੇ ਹਰ ਵਕਤ ਉਸਦੇ ਸਿਰਹਾਣੇ ਬੈਠੀ ਰਹਿੰਦੀ, ਉਸ ਨਾਲ ਗੱਲਾਂ ਮਾਰਦੀ ਰਹਿੰਦੀ। ਪਰ ਫਿਰ ਵੀ ਨਿਤਿਕਾ ਜਿੱਦ ਕਰਕੇ ਆਪਣੇ ਕਮਰੇ ਦੀ ਸਾਫ਼ ਸਫਾਈ ਆਪੇ ਹੀ ਕਰ ਲੈਂਦੀ ਸੀ। ਦਿਨ ਹਾਸਦੇ ਖੇਡਦੇ ਬਹੁਤ ਵਧੀਆ ਬੀਤ ਰਹੇ ਸਨ। ਨਿਤਿਕਾ ਦੇ ਕਮਰੇ 'ਚ ਕਦੇ ਕੋਈ ਤੇ ਕਦੇ ਕੋਈ ਆ ਕੇ ਬੈਠਾ ਹੀ ਰਹਿੰਦਾ ਸੀ। ਹਰ ਪਲ ਉਸਦੇ ਆਸੇ-ਪਾਸੇ ਰੌਣਕਾਂ ਲੱਗੀਆਂ ਰਹਿੰਦੀਆਂ ਸਨ।
ਅੱਜ ਗੁਰੀ ਨਿਤਿਕਾ ਨੂੰ ਡਾਕਟਰ ਕੋਲ ਚੈੱਕਅਪ ਕਰਵਾਉਣ ਨੂੰ ਲੈ ਕੇ ਆਇਆ ਸੀ। ਅੰਦਰ ਆ ਕੇ ਉਹਨਾਂ ਦੋਵਾਂ ਨੇ ਖੁਸ਼ਦੀਪ ਦੀਦੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਰਸਮੀ ਜਿਹੀ ਗੱਲਬਾਤ ਤੋਂ ਬਾਅਦ ਖੁਸ਼ਦੀਪ ਨਿਤਿਕਾ ਨੂੰ ਚੈੱਕਅਪ ਦੇ ਲਈ ਅੰਦਰ ਲੈ ਗਈ। ਜਦ ਖੁਸ਼ਦੀਪ ਉਸ ਦਾ ਚੈੱਕਅਪ ਕਰ ਰਹੀ ਸੀ ਤਾਂ ਨਿਤਿਕਾ ਕਹਿਣ ਲੱਗੀ, ਦੀਦੀ ਜੇ ਬੁਰਾ ਨਾ ਮੰਨੋ ਤਾਂ ਇੱਕ ਗੱਲ ਕਹਾਂ? ਖੁਸ਼ਦੀਪ, ਹਾਂ ਕਹੋ। ਨਿਤਿਕਾ, ਦੀਦੀ ਤੁਹਾਨੂੰ ਨਹੀਂ ਲੱਗਦਾ ਸੀ ਹਰਮਨਵੀਰ ਦੇ ਜਾਣ ਤੋਂ ਬਾਅਦ ਤੁਹਾਨੂੰ ਵਿਆਹ ਕਰਵਾ ਲੈਣਾ ਚਾਹੀਦਾ ਸੀ? ਆਖਿਰ ਕਦ ਤੱਕ ਤੁਸੀਂ ਇਸ ਦੁਨੀਆ 'ਚ ਇਕੱਲੇ ਰਹੋਗੇ? ਖੁਸ਼ਦੀਪ, ਨਿਤਿਕਾ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਜਵਾਬ ਨਹੀਂ ਹੁੰਦੇ। ਜ਼ਿਆਦਾ ਦੂਰ ਨਹੀਂ ਜਾਵਾਂਗੀ, ਤੁਹਾਡੀ ਤੇ ਗੁਰਜੀਤ ਦੀ ਗੱਲ ਲੈ ਲਓ। ਤੁਸੀਂ ਆਪਣੀ ਜ਼ਿੰਦਗੀ 'ਚ ਗੁਰਜੀਤ ਤੋਂ ਬਿਨਾਂ ਕਿਸੇ ਹੋਰ ਮਰਦ ਬਾਰੇ ਸੋਚ ਸਕਦੇ ਹੋ? ਮੇਰੇ ਖਿਆਲ 'ਚ ਤਾਂ ਕਦੇ ਵੀ ਨਹੀਂ, ਕਿਉਂਕਿ ਮੈਂ ਜਾਣਦੀ ਹਾਂ ਤੁਹਾਡਾ ਇੱਕ ਦੂਜੇ ਨਾਲ ਕਿੰਨਾ ਗੂੜ੍ਹਾ ਪਿਆਰ ਆ। ਇਹੋ ਜਿਹਾ ਹੀ ਸਾਡਾ ਪਿਆਰ ਸੀ। ਚਾਹੇ ਹਰਮਨ ਜੀ ਨੇ ਮੇਰੀ ਮੰਗ 'ਚ ਆਪਣੇ ਨਾਮ ਦਾ ਸੰਧੂਰ ਨਹੀਂ ਭਰਿਆ, ਪਰ ਮੇਰੀ ਰੂਹ ਉਹਨਾਂ ਨਾਲ ਸਾਂਝੀ ਸੀ। ਤੁਸੀਂ ਸ਼ਾਇਦ ਇਹ ਜਾਣਦੇ ਹੋਵੋਗੇ, ਰੂਹਾਂ ਦਾ ਪਿਆਰ ਸਿਰਫ ਇੱਕ ਵਾਰੀ ਹੁੰਦਾ ਹੈ। ਮੈਂ ਆਪਣੇ ਹਿੱਸੇ ਦਾ ਇਸ਼ਕ ਕਰ ਚੁੱਕੀ ਹਾਂ। ਹਰਮਨ ਜੀ ਮੇਰਾ ਪਹਿਲਾ ਤੇ ਆਖਰੀ ਪਿਆਰ ਸੀ। ਉਹਨਾਂ ਦੇ ਇਸ਼ਕ ਦਾ ਦੀਵਾ ਸਦਾ ਮੇਰੇ ਦਿਲ 'ਚ ਬਲਦਾ ਰਹੇਗਾ। ਆ ਦੇਖੋ ਤੁਹਾਡਾ ਬੇਬੀ ਬਿਲਕੁਲ ਨਾਰਮਲ ਆ। ਨਿਤਿਕਾ ਦੇ ਪੇਟ ਦੀ ਸਕੈਨ ਕਰਦੇ ਹੋਏ ਖੁਸ਼ਦੀਪ ਕਹਿਣ ਲੱਗੀ। ਨਿਤਿਕਾ, ਹਾਂ ਕਿੰਨਾ ਛੋਟਾ ਜਿਹਾ ਆ ਦੀਦੀ, ਮੈਂ ਗੁਰਜੀਤ ਜੀ ਨੂੰ ਦਿਖਾਉਣਾ ਚਾਹਾਂਗੀ। ਤੁਸੀਂ ਉਹਨਾਂ ਨੂੰ ਪਲੀਜ਼ ਬੁਲਾ ਦਿਓ। ਮੈਂ ਹੁਣੇ ਬੁਲਾਉਣੀ ਆ, ਕਹਿ ਕੇ ਖੁਸ਼ਦੀਪ ਨੇ ਗੁਰੀ ਨੂੰ ਅੰਦਰ ਕੁਰਸੀ ਤੇ ਬੈਠੇ ਹੋਏ ਨੂੰ ਬੁਲਾਇਆ। ਗੁਰੀ ਆਉਂਦੇ ਹੋਏ ਕਹਿਣ ਲੱਗਾ, ਹਾਂਜੀ ਭਾਬੀ, ਤੁਸੀਂ ਬੁਲਾਇਆ ਸੀ, ਕੀ ਹੋਇਆ, ਸਭ ਠੀਕ ਤਾਂ ਹੈ ਨਾ? ਨਿਤਿਕਾ, ਗੁਰਜੀਤ ਜੀ ਸਭ ਕੁਝ ਠੀਕ ਆ, ਇੱਧਰ ਆਓ ਮੈਂ ਤੁਹਾਨੂੰ ਕੁਝ ਦਿਖਾਵਾਂ। ਜਦ ਗੁਰੀ ਉਸਦੇ ਕੋਲ ਆਇਆ ਤਾਂ ਖੁਸ਼ਦੀਪ ਨੇ ਫਿਰ ਨਿਤਿਕਾ ਦੀ ਸਕੈਨ ਕੀਤੀ ਤਾਂ ਨਿਤਿਕਾ ਕਹਿਣ ਲੱਗੀ, ਗੁਰਜੀਤ ਜੀ ਆਹ ਦੇਖੋ ਆਪਣਾ ਛੋਟਾ ਜਿਹਾ ਬੇਬੀ। ਗੁਰੀ, ਇਹ ਤਾਂ ਹਾਲੇ ਜਮਾ ਹੀ ਛੋਟਾ ਜਿਹਾ ਆ। ਖੁਸ਼ਦੀਪ, ਗੁਰਜੀਤ ਬਹੁਤ ਜਲਦੀ ਹੀ ਦੇਖਣਾ ਇਸਨੇ ਕਿੰਨਾ ਵੱਡਾ ਹੋ ਜਾਣਾ ਆ। ਤੁਸੀਂ ਬਸ ਨਿਤਿਕਾ ਦੇ ਖਾਣ ਪੀਣ ਦਾ ਤੇ ਆਰਾਮ ਦਾ ਖਾਸ ਧਿਆਨ ਰੱਖੋ, ਇਸ ਨੂੰ ਕੋਈ ਟੈਨਸ਼ਨ ਨਹੀਂ ਲੈਣ ਦੇਣਾ। ਨਿਤਿਕਾ, ਤੁਸੀਂ ਹੁਣ ਆਪਣੇ ਖਾਣ ਪੀਣ ਦਾ ਪੂਰਾ ਧਿਆਨ ਰੱਖਣਾ ਹੈ। ਜਾਂਦੇ ਹੋਇਆ ਮੇਰਾ ਨੰਬਰ ਲੈ ਕੇ ਜਾਣਾ, ਜੇ ਕਦੇ ਕੋਈ ਵੀ ਸਿਹਤ ਸੰਬੰਧੀ ਪ੍ਰੋਬਲਮ ਹੋਈ ਤਾਂ ਮੇਰੇ ਨਾਲ ਗੱਲ ਕਰ ਲੈਣਾ। ਹੁਣ ਤੁਸੀਂ ਉੱਠ ਜਾਓ, ਸਭ ਕੁਝ ਠੀਕ ਆ, ਬਸ ਤੁਸੀਂ ਰੈਗੂਲਰ ਚੈੱਕਅਪ ਲਈ ਆਉਂਦੇ ਰਹਿਣਾ, ਬਾਕੀ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਹਾਂ ਨਾ, ਸਭ ਸਾਂਭ ਲਵਾਂਗੀ। ਫਿਰ ਉਹ ਸਾਰੇ ਆ ਕੇ ਕੈਬਿਨ 'ਚ ਬੈਠ ਗਏ। ਖੁਸ਼ਦੀਪ ਨੇ ਨਿਤਿਕਾ ਨੂੰ ਉਸਦਾ ਡਾਈਟ ਚਾਰਟ ਬਣਾ ਕੇ ਸਭ ਕੁਝ ਸਮਝਾ ਦਿੱਤਾ। ਕੁਝ ਦੇਰ ਬਾਅਦ ਨਿਤਿਕਾ ਤੇ ਗੁਰੀ ਉਹਨਾਂ ਤੋਂ ਅਲਵਿਦਾ ਲੈ ਕੇ ਬਾਹਰ ਨੂੰ ਚੱਲ ਪਏ।
ਘਰ ਨੂੰ ਵਾਪਸ ਜਾਂਦੇ ਹੋਇਆਂ ਗੁਰੀ ਨੇ ਮੰਡੀ ਤੋਂ ਨਿਤਿਕਾ ਲਈ ਢੇਰ ਸਾਰੇ ਫਲ ਫਰੂਟ ਖਰੀਦ ਕੇ ਗੱਡੀ 'ਚ ਰੱਖ ਲਏ। ਫਿਰ ਉਹ ਪਿੰਡ ਵਾਲੇ ਰਾਹ ਪੈ ਗਏ। ਜਦੋਂ ਉਹ ਪਿੰਡ ਦੇ ਬਾਹਰ ਨਹਿਰ ਵਾਲੇ ਪੁਲ ਤੇ ਪਹੁੰਚੇ ਤਾਂ ਗੁਰੀ ਗੱਡੀ ਰੋਕ ਕੇ ਅੰਦਰੋਂ ਉਤਰਿਆ ਤੇ ਇੱਕ ਜਗ੍ਹਾ ਨੂੰ ਮੱਥਾ ਟੇਕ ਕੇ ਆ ਕੇ ਵਾਪਸ ਗੱਡੀ 'ਚ ਬੈਠ ਗਿਆ। ਫਿਰ ਨਿਤਿਕਾ ਕਹਿਣ ਲੱਗੀ, ਆ ਤੁਸੀਂ ਕੀ ਕਰ ਰਹੇ ਸੀ? ਉਸ ਜਗ੍ਹਾ ਨੂੰ ਮੱਥਾ ਕਿਉਂ ਟੇਕ ਰਹੇ ਸੀ? ਗੁਰੀ, ਕਮਲੀਏ ਭੁੱਲ ਗਈ, ਇਹ ਉਹੀ ਜਗ੍ਹਾ ਆ ਜਿੱਥੇ ਆਪਾਂ ਦੋਵੇਂ ਅੱਜ ਤੋਂ ਦੋ ਸਾਲ ਪਹਿਲਾਂ ਅੱਜ ਦੇ ਹੀ ਦਿਨ ਆਪਾਂ ਮਿਲੇ ਸੀ। ਮੇਰੇ ਲਈ ਤਾਂ ਇਹ ਜਗ੍ਹਾ ਹੀ ਮੇਰਾ ਮੱਕਾ ਮਦੀਨਾ ਹੈ, ਜਿੱਥੇ ਮੈਨੂੰ ਮੇਰੇ ਸੁਪਨਿਆਂ ਦੀ ਰਾਣੀ ਮਿਲੀ ਸੀ। ਨਿਤਿਕਾ, ਸੱਚੀ ਸਾਨੂੰ ਮਿਲਿਆਂ ਨੂੰ ਦੋ ਸਾਲ ਵੀ ਹੋ ਗਏ? ਸਮਾਂ ਕਿੰਨਾ ਜਲਦੀ ਬੀਤ ਗਿਆ, ਇੰਜ ਲੱਗਦਾ ਹੈ ਜਿਵੇਂ ਕੱਲ੍ਹ ਦੀ ਹੀ ਗੱਲ ਹੋਵੇ। ਜੇ ਤੁਹਾਡੇ ਲਈ ਇਹ ਜਗ੍ਹਾ ਮੱਕਾ ਮਦੀਨਾ ਹੈ ਤਾਂ ਫਿਰ ਮੇਰੇ ਲਈ ਵੀ ਜੰਨਤ ਤੋਂ ਘੱਟ ਨਹੀਂ ਆ। ਮੈਂ ਵੀ ਇਸ ਜਗ੍ਹਾ ਨੂੰ ਜ਼ਰੂਰ ਸਜਦਾ ਕਰਾਂਗੀ, ਗੱਡੀ 'ਚ ਉਤਰਦੇ ਹੋਏ ਕਹਿਣ ਲੱਗੀ। ਗੁਰੀ, ਰੁਕੋ ਤਾਂ ਸਹੀ ਇੱਕ ਮਿੰਟ, ਇੰਨੀ ਕਾਹਲੀ ਕਿਉਂ ਕਰ ਰਹੇ ਹੋ? ਮੇਰਾ ਹੱਥ ਫੜੋ ਤੇ ਆਰਾਮ ਨਾਲ ਚੱਲੋ, ਉੱਚੀ ਨੀਵੀਂ ਜਗ੍ਹਾ ਤੇ ਦੇਖ ਕੇ ਪੈਰ ਰੱਖਣਾ। ਫਿਰ ਗੁਰੀ ਉਸਦਾ ਇੱਕ ਹੱਥ ਆਪਣੇ ਹੱਥ 'ਚ ਲਿਆ ਤੇ ਦੂਜਾ ਹੱਥ ਉਸਦੇ ਮੋਢੇ ਤੇ ਰੱਖ ਕੇ ਉਸ ਨੂੰ ਆਪਣੀ ਜੱਫੀ 'ਚ ਲੈ ਕੇ ਤੁਰ ਪਿਆ। ਨਿਤਿਕਾ ਤੁਰੀ ਜਾਂਦੀ ਬਾਰ-ਬਾਰ ਗੁਰੀ ਦੇ ਚਿਹਰੇ ਵੱਲ ਦੇਖ ਰਹੀ ਸੀ। ਇੰਨੇ ਨੂੰ ਉਸਦਾ ਪੈਰ ਪੱਥਰ ਨਾਲ ਅਟਕ ਗਿਆ ਤੇ ਉਸਦਾ ਬੈਲੈਂਸ ਵਿਗੜ ਗਿਆ। ਉਹ ਡਿੱਗਣ ਹੀ ਲੱਗੀ ਸੀ ਕਿ ਗੁਰੀ ਨੇ ਉਸ ਨੂੰ ਆਪਣੀਆਂ ਬਾਹਾਂ 'ਚ ਸਮੇਟ ਲਿਆ। ਦੋਵੇਂ ਕੁਝ ਦੇਰ ਇੱਕ ਦੂਜੇ ਦੇ ਨੈਣਾਂ ਦੇ ਸਮੁੰਦਰਾਂ 'ਚ ਤਾਰੀਆਂ ਲਗਾਉਂਦੇ ਰਹੇ। ਫਿਰ ਗੁਰੀ ਉਸ ਨੂੰ ਖੜੇ ਕਰਦਿਆਂ ਕਹਿਣ ਲੱਗਾ, ਮੈਂ ਕਿਹਾ ਸੀ ਨਾ ਧਿਆਨ ਨਾਲ ਚੱਲੋ, ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਸੀ। ਬੁੱਗੇ, ਹੁਣ ਤੁਸੀਂ ਦੋ ਦੋ ਜ਼ਿੰਦਗੀਆਂ ਆਪਣੇ ਨਾਲ ਲੈ ਕੇ ਚੱਲ ਰਹੇ ਹੋ। ਚਲੋ ਆ ਜਾਓ, ਬਸ ਹੁਣ ਪਹੁੰਚ ਹੀ ਗਏ। ਨਿਤਿਕਾ ਨੂੰ ਖੜੀ ਕਰਕੇ ਕਹਿਣ ਲੱਗਾ, ਲਓ ਜੀ ਕਰ ਲਓ ਸਜਦਾ ਆਪਣੇ ਮੱਕੇ ਨੂੰ, ਕਹਿ ਕੇ ਸਾਈਡ ਤੇ ਖੜਾ ਹੋ ਗਿਆ। ਫੇਰ ਜਦ ਨਿਤਿਕਾ ਆਪਣਾ ਸਿਰ ਢੱਕ ਕੇ ਝੁੱਕ ਕੇ ਸਜਦਾ ਕਰਨ ਲੱਗੀ ਤਾਂ ਉਸ ਨੂੰ ਫੜਦਿਆਂ ਹੋਇਆਂ ਕਹਿਣ ਲੱਗਾ, ਯਾਰ ਇਹ ਕੀ ਕਰ ਰਹੇ ਹੋ? ਡਾਕਟਰ ਨੇ ਤੁਹਾਨੂੰ ਇਹ ਸਭ ਕਰਨ ਤੋਂ ਮਨਾ ਕੀਤਾ ਹੈ ਨਾ? ਨਿਤਿਕਾ, ਸੋਹਣੇ ਮੈਂ ਜਾਣਦੀ ਹਾਂ ਦੀਦੀ ਨੇ ਮੈਨੂੰ ਇਹ ਸਭ ਕਰਨ ਤੋਂ ਮਨਾ ਕੀਤਾ ਆ, ਪਰ ਆਪਣੇ ਸੱਚੇ ਰੱਬ ਦੇ ਦਰਬਾਰ 'ਚ ਉਸ ਦੀ ਇਬਾਦਤ ਕਰਨ ਲਈ ਤਾਂ ਮੈਨੂੰ ਝੁਕਣਾ ਹੀ ਪਏਗਾ ਨਾ। ਨਾਲੇ ਰੱਬ ਅੱਗੇ ਝੁਕਣ ਨਾਲ ਕੁਝ ਨਹੀਂ ਹੁੰਦਾ, ਸਭ ਕੁਝ ਦੇਣ ਵਾਲਾ ਵੀ ਉਹੀ ਆ ਤੇ ਲੈਣ ਵਾਲਾ ਵੀ। ਫੇਰ ਜਦੋਂ ਉਸਨੇ ਅੱਜ ਆਪਣੀ ਝੋਲੀ ਦੀ ਔਲਾਦ ਦੀ ਦਾਤ ਪਾਈ ਏ ਤਾਂ ਉਸਦੇ ਦਰਬਾਰ 'ਚ ਝੁਕਣੇ 'ਚ ਕਾਹਦਾ ਹਰਜ ਏ? ਤੁਸੀਂ ਬਸ ਮੇਰੀ ਹੈਲਪ ਕਰਿਓ ਬੈਠਣੇ 'ਚ। ਫਿਰ ਗੁਰੀ ਨੇ ਉਸ ਨੂੰ ਫੜ ਕੇ ਬਿਠਾਇਆ। ਨਿਤਿਕਾ ਨੇ ਅੱਖਾਂ ਬੰਦ ਕਰਕੇ ਆਪਣੇ ਸੱਚੇ ਰੱਬ ਅੱਗੇ ਅਰਦਾਸ ਕੀਤੀ। ਫਿਰ ਮੱਥਾ ਟੇਕਣ ਤੋਂ ਬਾਅਦ ਜਦ ਨਿਤਿਕਾ ਕਹਿਣ ਲੱਗੀ, ਗੁਰਜੀਤ ਜੀ ਮੈਨੂੰ ਆਪਣਾ ਹੱਥ ਦੇਣਾ, ਤਾਂ ਗੁਰੀ ਨੇ ਉਸ ਨੂੰ ਬੈਠੀ ਨੂੰ ਆਪਣੀ ਗੋਦੀ 'ਚ ਚੁੱਕ ਕੇ ਗੱਡੀ ਵੱਲ ਨੂੰ ਤੁਰ ਪਿਆ। ਨਿਤਿਕਾ, ਕੀ ਕਰ ਰਹੇ ਹੋ? ਮੈਂ ਤੁਰ ਕੇ ਚਲੇ ਜਾਣਾ ਸੀ ਨਾ। ਗੁਰੀ, ਹਾਂਜੀ, ਜਿੱਦਾਂ ਹੁਣੇ ਆ ਰਹੀ ਸੀ ਤੁਰ ਕੇ। ਬੁੱਗੇ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ, ਤੁਹਾਨੂੰ ਲੈ ਕੇ ਫੇਰ ਲਿਆ ਕੇ। ਉਸਨੇ ਗੱਡੀ ਦੀ ਸੀਟ ਤੇ ਬਿਠਾ ਕੇ ਸੀਟ ਬੈਲਟ ਲਗਾ ਦਿੱਤੀ।
ਗੁਰੀ ਆ ਕੇ ਆਪਣੀ ਸੀਟ ਤੇ ਬੈਠਦਿਆਂ ਨਿਤਿਕਾ ਦੇ ਪੇਟ ਤੇ ਹੱਥ ਰੱਖਦਿਆਂ ਕਹਿਣ ਲੱਗਾ, ਹਾਂਜੀ ਕਿਵੇਂ ਫਿਰ ਸਾਡਾ ਨਿੱਕਾ ਜਿਹਾ ਕਾਕਾ, ਠੀਕ ਆ ਨਾ? ਸਾਹ ਲੈਣ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਆ ਨਾ ਤੈਨੂੰ? ਪਤਾ ਤੇਰੀ ਮੰਮੀ ਨਾ ਬਹੁਤ ਲਾਪਰਵਾਹ, ਹੁਣੇ ਬਾਹਰ ਡਿੱਗਣ ਲੱਗੀ ਸੀ। ਨਿਤਿਕਾ, ਗੁਰੀ ਤੁਸੀਂ ਵੀ ਨਾ ਹਲੇ ਭਲਾ ਉਹ ਕਿੱਥੇ ਕੋਈ ਗੱਲ ਸਮਝੇਗਾ, ਅੱਜ ਬਹੁਤ ਚੰਗਾ ਲੱਗਿਆ ਮੈਨੂੰ। ਤੁਹਾਨੂੰ ਮੇਰੀ ਤੇ ਆਪਣੇ ਹੋਣ ਵਾਲੇ ਬੱਚੇ ਦੀ ਕਿੰਨੀ ਫਿਕਰ ਆ। ਤੁਹਾਡੀ ਇੰਨੀ ਕੇਅਰ ਦੇਖ ਕੇ ਮੇਰਾ ਦਿਲ ਖੁਸ਼ੀ ਨਾਲ ਝੂਮ ਉੱਠਿਆ। ਬਸ ਮੈਨੂੰ ਇਦਾਂ ਹੀ ਪਿਆਰ ਕਰਦੇ ਰਹਿਣਾ, ਕਹਿ ਕੇ ਉਸਦੇ ਗਲ ਨਾਲ ਲੱਗ ਗਈ। ਫਿਰ ਉਹ ਦੋਵੇਂ ਘਰ ਆ ਗਏ। ਗੁਰੀ ਨਿਤਿਕਾ ਨੂੰ ਕਮਰੇ 'ਚ ਬਿਠਾ ਕੇ ਰਸੋਈ 'ਚ ਚਲਾ ਗਿਆ। ਕੁਝ ਦੇਰ ਬਾਅਦ ਨਿਤਿਕਾ ਲਈ ਜੂਸ ਲੈ ਕੇ ਆ ਗਿਆ। ਉਸਦੇ ਕੋਲ ਆ ਕੇ ਜੂਸ ਵਾਲਾ ਗਲਾਸ ਫੜਾ ਕੇ ਗੁਰੀ ਵੀ ਉਸਦੇ ਨਾਲ ਬੈਠ ਕੇ ਕਹਿਣ ਲੱਗਾ, ਲਓ ਜੀ ਪੀਓ ਜੂਸ, ਸਾਡੇ ਬੇਬੀ ਨੂੰ ਵੀ, ਉਹ ਭੁੱਖਾ ਹੋਣਾ ਆ। ਨਿਤਿਕਾ, ਅੱਛਾ ਜੀ, ਤੇ ਬੇਬੀ ਦੀ ਮਾਂ ਕੀ ਪੀਊਗੀ ਫਿਰ? ਗੁਰੀ, ਤੁਹਾਨੂੰ ਤਾਂ ਮੈਂ ਆਪਣੇ ਹੱਥੀਂ ਪਿਲਾਵਾਂਗਾ ਜੀ, ਕਹਿ ਜੂਸ ਵਾਲਾ ਉਸਦੇ ਮੂੰਹ ਨੂੰ ਗਲਾਸ ਲਗਾ ਦਿੱਤਾ। ਨਿਤਿਕਾ, ਹੂੰ ਪਹਿਲਾਂ ਮੈਨੂੰ ਆਰਾਮ ਨਾਲ ਇੱਕ ਤਾਂ ਪੀ ਲੈਣ ਦਿਓ, ਫਿਰ ਤੁਹਾਡੇ ਵਾਲਾ ਵੀ ਪੀ ਲਵਾਂਗੀ। ਦੋ ਗਲਾਸ ਪੀਣ ਤੋਂ ਬਾਅਦ ਨਿਤਿਕਾ ਕਹਿਣ ਲੱਗੀ, ਬਸ ਹੁਣ ਹੋਰ ਨਹੀਂ ਮੇਰੇ ਤੋਂ ਪੀ ਹੋਣਾ। ਗੁਰੀ, ਲੈ ਮੈਂ ਜੱਗ ਭਰ ਕੇ ਬਣਾਇਆ ਆ ਤੁਹਾਡੇ ਲਈ, ਹੁਣ ਤੁਸੀਂ ਪੀ ਵੀ ਨਹੀਂ ਰਹੇ। ਨਿਤਿਕਾ, ਸੋਹਣੇ ਮੇਰਾ ਪੇਟ ਫੁੱਲ ਹੋ ਗਿਆ ਆ, ਤੁਸੀਂ ਇੱਕ ਕੰਮ ਕਰੋ, ਮੇਰੇ ਹਿੱਸੇ ਦਾ ਫਰਿੱਜ 'ਚ ਰੱਖ ਕੇ ਬਾਕੀ ਦਾ ਬੇਬੇ ਬਾਪੂ ਨੂੰ ਦੇ ਦਿਓ, ਮੈਂ ਬਾਅਦ 'ਚ ਪੀ ਲਵਾਂਗੀ। ਗੁਰੀ, ਪੱਕਾ ਨਾ? ਨਿਤਿਕਾ, ਹਾਂਜੀ, ਤੁਸੀਂ ਮੈਨੂੰ ਪਿਆਰ ਹੀ ਇੰਨਾ ਕਰਦੇ ਹੋ, ਮੈਂ ਤਾਂ ਚਾਹ ਕੇ ਵੀ ਤੁਹਾਨੂੰ ਮਨਾ ਨਹੀਂ ਕਰ ਸਕਦੀ। ਹਾਂਜੀ ਪੱਕਾ। ਫਿਰ ਗੁਰੀ ਜੱਗ ਲੈ ਕੇ ਰਸੋਈ 'ਚ ਚਲਾ ਗਿਆ। ਆਪਣੀ ਬੇਬੀ ਨੂੰ ਫੜਾ ਕੇ ਵਾਪਸ ਨਿਤਿਕਾ ਦੇ ਸਿਰਹਾਣੇ ਆ ਕੇ ਬੈਠ ਗਿਆ। ਨਿਤਿਕਾ, ਹਾਂਜੀ ਹੁਣ ਕੀ ਹੋਇਆ, ਕੁਝ ਚਾਹੀਦਾ ਸੀ? ਗੁਰੀ, ਕੁਝ ਵੀ ਨਹੀਂ। ਨਿਤਿਕਾ, ਫਿਰ ਹੁਣ ਜਾਓ ਤੁਸੀਂ ਖੇਤ, ਬਾਪੂ ਜੀ ਨਾਲ ਕੰਮ 'ਚ ਹੱਥ ਵਟਾਓ। ਗੁਰੀ, ਮੇਰਾ ਜੀ ਨਹੀਂ ਕਰਦਾ ਤੁਹਾਨੂੰ ਛੱਡ ਕੇ ਕਿਤੇ ਵੀ ਜਾਣ ਨੂੰ, ਮੈਂ ਤਾਂ ਤੁਹਾਡੇ ਕੋਲ ਹੀ ਬੈਠੂੰ। ਨਿਤਿਕਾ, ਨਹੀਂ ਐਵੇਂ ਨਹੀਂ ਕਰੀਦਾ ਹੁੰਦਾ, ਦੇਖੋ ਬਾਪੂ ਜੀ ਸਾਡਾ ਦੋਨਾਂ ਦਾ ਕਿੰਨਾ ਕਰਦੇ ਆ, ਫਿਰ ਸਾਡਾ ਵੀ ਤਾਂ ਇਹ ਫਰਜ਼ ਬਣਦਾ ਆ ਨਾ ਕੰਮ 'ਚ ਉਹਨਾਂ ਦਾ ਹੱਥ ਵਟਾਉਣ ਦਾ। ਤੁਸੀਂ ਦੇਖਿਆ ਆ ਬਾਪੂ ਜੀ ਨੇ ਕਦੇ ਵੀ ਤੁਹਾਨੂੰ ਕਿਸੇ ਕੰਮ ਲਈ ਨਹੀਂ ਕਿਹਾ, ਹੁਣ ਇਸ ਦਾ ਮਤਲਬ ਇਹ ਥੋੜਾ ਆ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਹੀ ਮੋੜ ਲਈਏ। ਤੁਸੀਂ ਜਾਓ ਖੇਤ ਬਾਪੂ ਜੀ ਕੋਲ, ਬਾਕੀ ਮੈਨੂੰ ਪਤਾ ਆ ਬਾਪੂ ਜੀ ਐਵੇਂ ਦੇ ਨਹੀਂ ਹਨ, ਪਰ ਕਈ ਵਾਰੀ ਬੰਦੇ ਦੇ ਦਿਮਾਗ 'ਚ ਇਹ ਗੱਲ ਆ ਜਾਂਦੀ ਆ ਕਿ ਮੁੰਡਾ ਵਿਆਹ ਕਰਵਾ ਕੇ ਤਾਂ ਆਪਣੀ ਵਹੁਟੀ ਜੋਗਾ ਹੀ ਰਹਿ ਗਿਆ ਆ। ਹੁਣ ਬੈਠੇ ਕੀ ਦੇਖ ਰਹੇ ਹੋ, ਪਲੀਜ਼ ਜਾਓ ਨਾ, ਘਰ ਬੇਬੇ ਹੈ ਨਾ ਮੇਰਾ ਖਿਆਲ ਰੱਖਣ ਲਈ, ਜੇ ਕੋਈ ਲੋੜ ਹੋਈ ਮੈਂ ਫੋਨ ਕਰ ਲਵਾਂਗੀ। ਫਿਰ ਗੁਰੀ ਉੱਠ ਕੇ ਆਪਣੇ ਖੇਤ ਨੂੰ ਚਲਾ ਪਿਆ।
ਨਿਤਿਕਾ ਉੱਠ ਕੇ ਆਪਣੀ ਬੇਬੀ ਕੋਲ ਰਸੋਈ 'ਚ ਆ ਗਈ। ਮੰਮੀ ਜੀ, ਕੀ ਬਣਾ ਰਹੇ ਹੋ? ਨਿਤਿਕਾ ਅੰਦਰ ਆਉਂਦੇ ਹੋਏ ਕਹਿਣ ਲੱਗੀ। ਮੰਮੀ, ਆ ਜਾ ਧੀਏ, ਮੈਂ ਹੁਣੇ ਤੈਨੂੰ ਹੀ ਯਾਦ ਕਰ ਰਹੀ ਸੀ। ਹੋਰ ਕੀ ਕਿਹਾ ਫਿਰ ਡਾਕਟਰ ਨੇ? ਰਿਪੋਰਟਾਂ ਸਭ ਠੀਕ ਆਇਆ ਨਾ? ਨਿਤਿਕਾ, ਹਾਂਜੀ ਮੰਮੀ ਜੀ, ਸਭ ਠੀਕ ਆ। ਤੁਹਾਨੂੰ ਪਤਾ, ਦੀਦੀ ਨੇ ਤਾਂ ਮੈਨੂੰ ਮੇਰਾ ਬੇਬੀ ਵੀ ਦਿਖਾਇਆ, ਬਹੁਤ ਛੋਟਾ ਤੇ ਪਿਆਰਾ ਜਿਹਾ ਆਇਆ। ਮੰਮੀ, ਚਲੋ ਚੰਗੀ ਗੱਲ ਆ ਪੁੱਤ, ਹੋਰ ਤੂੰ ਦੱਸ ਕੀ ਖਾਏਂਗੀ? ਤੇਰੇ ਲਈ ਕੁਝ ਵਧੀਆ ਜਿਹਾ ਬਣਾਵਾਂ? ਨਿਤਿਕਾ, ਨਹੀਂ ਮੰਮੀ ਜੀ, ਜੋ ਵੀ ਬਣਾਇਆ ਆ ਉਸ ਨਾਲ ਹੀ ਰੋਟੀ ਦੇ ਦਿਓ। ਮੰਮੀ, ਫਿਰ ਤੂੰ ਪੁੱਤ ਦੋ ਮਿੰਟ ਠਹਿਰ, ਮੈਂ ਹੁਣੇ ਤੈਨੂੰ ਗਰਮ-ਗਰਮ ਰੋਟੀਆਂ ਲਾ ਕੇ ਦਿੰਨੀ ਆ। ਕਹਿ ਕੇ ਰੋਟੀਆਂ ਬਣਾਉਣ ਲੱਗ ਪਈ। ਰੋਟੀ ਬਣਾਉਣ ਤੋਂ ਬਾਅਦ ਜਦ ਦਿਆਲੋ ਰੋਟੀ ਨਿਤਿਕਾ ਨੂੰ ਪਾ ਕੇ ਦੇਣ ਲੱਗੀ ਤਾਂ ਨਿਤਿਕਾ ਕਹਿਣ ਲੱਗੀ, ਮੰਮੀ ਜੀ, ਆਹਾ ਪੁਦੀਨੇ ਦੀ ਇੰਨੀ ਵਧੀਆ ਖੁਸ਼ਬੂ ਕਿੱਥੋਂ ਆ ਰਹੀ ਆ? ਮੰਮੀ, ਉਹ ਮੈਂ ਧੀਏ ਆਪਣੇ ਲਈ ਪੁਦੀਨੇ ਦੀ ਚਟਨੀ ਕੁੱਟੀ ਸੀ। ਨਿਤਿਕਾ, ਫਿਰ ਮੈਨੂੰ ਵੀ ਦਿਓ ਨਾ, ਤੁਸੀਂ ਇਕੱਲੇ ਹੀ ਖਾਓਗੇ? ਮੰਮੀ, ਲੈ ਫੜ ਧੀਏ, ਜਿੰਨਾ ਜੀ ਕਰਦਾ ਆ ਖਾ ਲਾ। ਚਟਨੀ ਵਾਲੀ ਕੌਲੀ ਉਸ ਨੂੰ ਫੜਾਉਂਦਿਆਂ ਕਹਿਣ ਲੱਗੀ। ਨਿਤਿਕਾ ਨੇ ਕੌਲੀ ਫੜ ਕੇ ਆਪਣੇ ਸਾਹਮਣੇ ਸੈਲਫ ਤੇ ਰੱਖ ਲਈ ਤੇ ਖੜ ਕੇ ਰੋਟੀ ਖਾਣ ਲੱਗ ਪਈ। ਉਸ ਨੂੰ ਖੜੀ ਨੂੰ ਦੇਖ ਕੇ ਦਿਆਲੋ ਕਹਿਣ ਲੱਗੀ, ਧੀਏ ਰੋਟੀ ਆਰਾਮ ਨਾਲ ਬਹਿ ਕੇ ਖਾਈਦੀ ਆ। ਆ ਲੈ ਫੜ ਪੀੜ੍ਹੀ, ਇਸ ਉੱਤੇ ਬੈਠ ਜਾ, ਆਰਾਮ ਨਾਲ ਖਾ। ਆਪਣੀ ਕੋਲ ਪਈ ਪੀੜ੍ਹੀ ਚੁੱਕ ਕੇ ਨਿਤਿਕਾ ਨੂੰ ਫੜਾਉਂਦੇ ਹੋਏ ਕਹਿਣ ਲੱਗੀ। ਪੀੜ੍ਹੀ ਲੈ ਕੇ ਨਿਤਿਕਾ ਫਰਸ਼ ਤੇ ਬੈਠ ਕੇ ਰੋਟੀ ਖਾਣ ਲੱਗ ਪਈ। ਰੋਟੀ ਖਾਂਦੇ ਹੋਏ ਉਹ ਕਹਿਣ ਲੱਗੀ, ਮੰਮੀ ਜੀ ਚਟਨੀ ਤਾਂ ਬਹੁਤ ਹੀ ਸਵਾਦ ਆ, ਪਹਿਲਾਂ ਕਿਉਂ ਨਹੀਂ ਕਦੇ ਬਣਾਈ? ਮੰਮੀ, ਉਹ ਚਟਨੀ ਤਾਂ ਪਹਿਲਾਂ ਵੀ ਬਣਾਈ ਸੀ, ਪਰ ਮੈਨੂੰ ਸੀ ਸ਼ਾਇਦ ਤੈਨੂੰ ਪਸੰਦ ਵੀ ਆਊ ਕਿ ਨਹੀਂ, ਤਾਂ ਕਦੇ ਕਿਹਾ ਹੀ ਨਹੀਂ। ਨਿਤਿਕਾ, ਮੈਨੂੰ ਕੀ ਪਤਾ ਸੀ ਚਟਨੀ ਇੰਨੀ ਟੇਸਟੀ ਵੀ ਹੋ ਸਕਦੀ ਹੈ। ਇੰਨੀ ਸਵਾਦ ਚੀਜ਼ ਤੋਂ ਤੁਸੀਂ ਹੁਣ ਤੱਕ ਮੈਨੂੰ ਐਵੇਂ ਹੀ ਵਾਂਝੀ ਰੱਖਿਆ। ਮੰਮੀ, ਚੱਲ ਪੁੱਤ ਕੋਈ ਗੱਲ ਨਹੀਂ, ਹੁਣ ਤਾਂ ਪਤਾ ਲੱਗ ਗਿਆ ਨਾ, ਹੁਣ ਜਦ ਵੀ ਤੇਰਾ ਦਿਲ ਚਟਨੀ ਖਾਣ ਨੂੰ ਕਰਿਆ ਕਰੇਗਾ ਨਾ, ਮੈਨੂੰ ਕਹਿ ਦਿਆ ਕਰੀ, ਮੈਂ ਬਣਾ ਦੇਵਾਂਗੀ। ਨਿਤਿਕਾ, ਆ ਲਓ ਮੰਮੀ ਜੀ ਤੁਹਾਡੇ ਹਿੱਸੇ ਦੀ ਚਟਨੀ। ਰੋਟੀ ਖਾ ਕੇ ਉੱਠ ਕੇ ਉਹਨਾਂ ਨੂੰ ਕੌਲੀ ਫੜਾਉਂਦਿਆਂ ਹੋਇਆਂ ਕਹਿਣ ਲੱਗੀ, ਮੈਂ ਹੁਣ ਬਰਤਨ ਧੋ ਦਿੰਦੀ ਆ। ਮੰਮੀ, ਨਾ ਧੀਏ ਤੂੰ ਕੋਈ ਕੰਮ ਨਹੀਂ ਕਰਨਾ, ਮਸਾਂ ਮਸਾਂ ਰੱਬ ਨੇ ਭਾਗਾਂ ਵਾਲਾ ਦਿਨ ਲੈ ਕੇ ਆਂਦਾ ਆ, ਤੂੰ ਬਸ ਜਾ ਕੇ ਆਰਾਮ ਕਰ ਲੈ, ਮੈਂ ਹਾਂ ਨਾ, ਆਪਾਂ ਸਭ ਕੰਮ ਸਾਂਭ ਲਵਾਂਗੀ। ਨਿਤਿਕਾ, ਮੰਮੀ ਜੀ ਕੁਛ ਤਾਂ ਕਰ ਲੈਣ ਦਿਓ, ਮੈਂ ਸਾਰਾ ਦਿਨ ਵਿਹਲੀ ਬੈਠ ਬੈਠ ਬੋਰ ਹੋ ਜਾਂਦੀ ਹਾਂ। ਮੰਮੀ, ਤੂੰ ਇੱਕ ਕੰਮ ਕਰ ਧੀਏ, ਤੂੰ ਨਾ ਆਪਣੇ ਕਮਰੇ ਦੀ ਹੀ ਸਾਫ਼ ਸਫਾਈ ਕਰ ਲੈ, ਪਰ ਕੋਈ ਵੀ ਭਾਰਾ ਜਾਂ ਉਚਾਈ ਤੇ ਖੜ ਕੇ ਕਰਨੇ ਵਾਲਾ ਕੰਮ ਨਹੀਂ ਕਰਨਾ, ਬਸ ਮਾੜਾ ਮੋਟਾ ਹੀ ਕਰ ਲਿਆ ਕਰ।
ਨਿਤਿਕਾ, ਠੀਕ ਹੈ, ਪਰ ਮੈਂ ਇਹ ਚਟਨੀ ਬਣਾਉਣੀ ਵੀ ਸਿੱਖਣੀ ਆ। ਮੰਮੀ, ਕੋਈ ਗੱਲ ਨਹੀਂ ਧੀਏ, ਮੈਂ ਤੈਨੂੰ ਸਭ ਕੁਝ ਸਿਖਾ ਦੂੰ। ਮੱਕੀ ਦੀ ਰੋਟੀ ਬਣਾਉਣੀ ਵੀ ਤੈਨੂੰ ਪਤਾ ਆ? ਗੁਰਜੀਤ ਮੱਕੀ ਦੀ ਰੋਟੀ ਬੜੇ ਹੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।